ਕਰਦੇ ਹਾਂ ਖੁਦਾ।
ਬਚਨ ਅਸੀਂ ਤੇਰੇ ਹੱਥਾਂ ਦੇ ਵਿੱਚ ਦਿੰਨੇ ਆ ਪ੍ਰਭੂ ਯੀਸ਼ੂ ਰਾਜਾ।
ਯੈਸ ਖੁਦਾਵੰਦ, ਧੰਨਵਾਦ। ਯੈਸ ਖੁਦਾ, ਤੂੰ ਵਚਨ ਪੜ੍ਹਨ ਵਿੱਚ ਸਹਾਇਤਾ ਕਰੀ, ਮਦਦ ਕਰੀ ਖੁਦਾ।
ਅੱਜ ਦਾ ਬਚਨ ਪ੍ਰਭੂ ਯੀਸ਼ੂ ਰਾਜਾ, ਸਾਡੀ ਸਹਾਇਤਾ ਤੇ ਮਦਦ ਕਰੀ ਪ੍ਰਭੂ ਯੀਸ਼ੂ ਰਾਜਾ ਪਿਤਾ ਪਰਮੇਸ਼ਵਰ।
ਧੰਨਵਾਦ, ਧੰਨਵਾਦ ਖੁਦਾ ਪਰਮੇਸ਼ਰ, ਧੰਨਵਾਦ, ਧੰਨਵਾਦ ਖੁਦਾਵੰਦ ਨੂੰ ਧੰਨਵਾਦ ਕਰਦੇ ਹਾਂ।
ਹਾਲੇਲੂਇਆ। ਤੇਰਾ ਧੰਨਵਾਦ ਕਰਦੇ ਹਾਂ ਖੁਦਾ, ਤੇਰੀ ਵਡਿਆਈ ਕਰਦੇ ਹਾਂ, ਤਾਰੀਫ ਕਰਦੇ ਹਾਂ, ਤਾਰੀਫ ਕਰਦੇ ਹਾਂ, ਤਾਰੀਫ ਕਰਦੇ ਹਾਂ ਖੁਦਾ।
ਹਾਲੇਲੂਇਆ, ਧੰਨਵਾਦ ਖੁਦਾ। ਹੇ ਮੇਰੇ ਮਹਾਨ ਖੁਦਾ, ਹੇ ਪਰਮੇਸ਼ਰਾਂ ਦੇ ਪਰਮੇਸ਼ਰ, ਤੇਰੀ ਵਡਿਆਈ ਕਰਦੇ ਹਾਂ।
ਇਹ ਪਰਮੇਸ਼ਵਰਾਂ ਦੇ ਪਰਮੇਸ਼ਵਰ, ਇਹ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਖੁਦਾ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਵਡਿਆਈ ਤੇ ਤਾਰੀਫ ਕਰਦੇ ਹਾਂ ਖੁਦਾ।
ਹਾਲੇਲੂਇਆ, ਧੰਨਵਾਦ, ਧੰਨਵਾਦ ਖੁਦਾ। ਹੇ ਮੇਰੇ ਮਹਾਨ ਖੁਦਾਵੰਦ, ਹਾਲੇਲੂਇਆ, ਤੇਰੀ ਵਡਿਆਈ ਕਰਦੇ ਹਾਂ ਖੁਦਾ। ਧੰਨਵਾਦ। ਯੈਸ ਖੁਦਾ, ਤੇਰੀ ਪ੍ਰਸ਼ੰਸਾ ਕਰਦੇ ਹਾਂ।
ਹਾਲੇਲੂਇਆ। ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ।
ਹਾਲੇਲੂਇਆ, ਧੰਨਵਾਦ ਕਰਦੇ ਹਾਂ। ਹੇ ਮੇਰੇ ਮਹਾਨ ਖੁਦਾ, ਤੂੰ ਬਚਨ ਪੜ੍ਹਨ ਵਿੱਚ ਸਹਾਇਤਾ ਕਰੀ, ਮਦਦ ਕਰੀ ਖੁਦਾ।
ਅੱਜ ਦੇ ਗੀਤਾਂ ਭਜਨਾਂ ਦੇ ਵਿੱਚ ਤੇਰੀ ਆਰਾਧਨਾ ਨੂੰ ਮੰਗਦੇ ਹਾਂ ਖੁਦਾ, ਤੇਰੀ ਹਜ਼ੂਰੀ ਨੂੰ ਮੰਗਦੇ ਹਾਂ ਪ੍ਰਭੂ।
ਹਾਲੇਲੂਇਆ, ਧੰਨਵਾਦ, ਧੰਨਵਾਦ, ਧੰਨਵਾਦ। ਯੈਸ ਖੁਦਾਵੰਦ, ਧੰਨਵਾਦ। ਬਲੈਸਿੰਗ ਕਰ ਖੁਦਾ, ਬਲੈਸ ਕਰ ਦੇ ਖੁਦਾ।
ਹਾਲੇਲੂਇਆ, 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 ਹਾਲੇਲੂਇਆ।
ਧੰਨਵਾਦ ਕਰਦੇ ਹਾਂ। ਹਾਲੇਲੂਇਆ। ਹੇ ਮੇਰੇ ਮਹਾਨ ਖੁਦਾ, ਹੇ ਪਰਮੇਸ਼ਰ, ਧੰਨਵਾਦ ਕਰਦੇ ਹਾਂ।
ਪਵਿੱਤਰ ਆਤਮਾ ਸੀ, ਪਵਿੱਤਰ ਆਤਮਾ, ਤੁਹਾਡਾ ਧੰਨਵਾਦ। ਅੱਜ ਦੇ ਗੀਤਾਂ ਭਜਨਾਂ ਦੇ ਵਿੱਚ ਤੇਰੀ ਹਜ਼ੂਰੀ ਨੂੰ ਮੰਗ ਰਿਹਾ ਪ੍ਰਭੂ ਯੀਸ਼ੂ ਰਾਜਾ।
ਹਾਲੇਲੂਇਆ। ਹੇ ਰਾਜਿਆਂ ਦੇ ਰਾਜਾ, ਹੇ ਪਰਮੇਸ਼ਰਾਂ ਦੇ ਪਰਮੇਸ਼ਰ, ਤੇਰੀ ਵਡਿਆਈ ਕਰਦੇ ਹਾਂ।
ਤੂੰ ਆ ਮੇਰੇ ਖੁਦਾਵੰਦ ਯੀਸ਼ੂ ਰਾਜਾ, ਮੈਂ ਤੇਰੀ ਧੰਨਵਾਦ ਕਰਦਾ, ਤੇਰਾ ਧੰਨਵਾਦ ਕਰਦਾ, ਤੇਰਾ ਧੰਨਵਾਦ ਕਰਦਾ ਖੁਦਾ।
ਹਾਲੇਲੂਇਆ, ਧੰਨਵਾਦ ਕਰਦੇ ਹਾਂ। ਹੇ ਮੇਰੇ ਮਹਾਨ ਖੁਦਾ, ਹੇ ਪਰਮੇਸ਼ਰਾਂ ਦੇ ਪਰਮੇਸ਼ਰ, ਤੇਰੀ ਵਡਿਆਈ। ਹੇ ਸੱਚੇ ਤੇ ਸ਼ਕਤੀਮਾਨ ਖੁਦਾ, ਹੇ ਮੇਰੇ ਪਿਆਰੇ ਯਿਸੂ, ਤੇਰੀ ਵਡਿਆਈ ਖੁਦਾ।
ਤੇਰੀ ਮਹਿਮਾ, ਤੇਰੀ ਮਹਿਮਾ, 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 ਤੇਰੀ ਮਹਿਮਾ ਖੁਦਾ, ਤੇਰੀ ਆਰਾਧਨਾ ਯੀਸ਼ੂ ਰਾਜਾ।
ਧੰਨਵਾਦ ਕਰਦੇ ਹਾਂ ਖੁਦਾ। ਹੇ ਤੇਰੀ ਵਡਿਆਈ ਖੁਦਾ, ਹੇ ਸੱਚੇ ਤੇ ਸ਼ਕਤੀਮਾਨ ਖੁਦਾ, ਧੰਨਵਾਦ ਕਰਦੇ ਹਾਂ।
ਅੱਜ ਦੇ ਸ਼ਬਦਾਂ ਦੇ ਵਿੱਚ ਪ੍ਰਭੂ ਯੀਸ਼ੂ ਰਾਜਾ ਪਿਤਾ ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਧੰਨਵਾਦ, ਧੰਨਵਾਦ।
ਧੰਨਵਾਦ ਯੀਸ਼ੂ, ਧੰਨਵਾਦ, ਧੰਨਵਾਦ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਤੇਰਾ ਧੰਨਵਾਦ ਖੁਦਾ, ਤੇਰਾ ਧੰਨਵਾਦ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਮੇਰੇ ਪ੍ਰਭੂ, ਤੇਰਾ ਧੰਨਵਾਦ ਖੁਦਾ, ਤੇਰਾ ਧੰਨਵਾਦ ਯੀਸ਼ੂ।
ਹਾਲੇਲੂਇਆ, ਹਾਲੇਲੂਇਆ, ਧੰਨਵਾਦ। ਹਾਲੇਲੂਇਆ, ਧੰਨਵਾਦ, ਧੰਨਵਾਦ। ਹਾਲੇਲੂਇਆ, ਧੰਨਵਾਦ, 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 ਧੰਨਵਾਦ। ਹਾਲੇਲੂਇਆ, ਧੰਨਵਾਦ ਕਰਦੇ ਹਾਂ। ਹਾਲੇਲੂਇਆ, ਧੰਨਵਾਦ ਖੁਦਾ।
ਪਿਤਾ ਪਰਮੇਸ਼ਰ, ਤੁਸੀਂ ਨੇ ਸਾਡੀ ਪ੍ਰਾਰਥਨਾ ਨੂੰ ਸੁਣ ਲਿਆ ਅਤੇ ਕਬੂਲ ਕਰ ਲਿਆ।
ਹੈ ਪਰਮੇਸ਼ਰ,
ਇਹ ਪ੍ਰਾਰਥਨਾ ਅਸੀਂ ਪ੍ਰਭੂ ਯਿਸੂ ਦੇ ਮਿੱਠੇ ਨਾਂ ਦੇ ਵਿੱਚ ਹੋ ਕੇ ਮੰਗਦੇ ਹਾਂ। ਸੁਣੋ ਤੇ ਗ੍ਰਹਿਣ ਕਰੋ ਪ੍ਰਭੂ ਜੀ, ਆਮੀਨ।
ਤੇ ਗ੍ਰਹਿਣ ਕਰੋ ਪ੍ਰਭੂ ਜੀ, ਆਮੀਨ।
ਆਓ ਆਪਾਂ ਸਾਰੇ ਰਲ ਮਿਲ ਕੇ ਖੁਦਾਵੰਦ ਯਿਸੂ ਦਾ ਬਚਨ ਨੂੰ ਸੁਣੀਏ।
ਹਾਲੇਲੂਇਆ।
ਹਾਲੇਲੂਇਆ।
ਜ਼ਬੂਰਾਂ ਦੀ ਪੋਥੀ ਉਹਦੀ ਇੱਕ ਸੌ ਅੜਤਾਲੀ ਦੀ ਇੱਕ ਤੋਂ ਲੈ ਕੇ ਪੰਜ ਤੱਕ। ਸਵਰਗ ਵਿੱਚ ਉਸ ਦੀ ਵਡਿਆਈ ਹੋਵੇ,
ਸਵਰਗ ਵਿੱਚ ਕਹਿੰਦਾ ਉਹਦੀ ਕੀ ਹੋਵੇ? ਵਡਿਆਈ ਹੋਵੇ।
ਉਚਾਈਆਂ ਤੇ ਉਸ ਦੀ ਵਡਿਆਈ ਹੋਵੇ।
ਉਚਾਈਆਂ ਤੇ ਵੀ ਕਹਿੰਦਾ ਉਹਦੀ ਵਡਿਆਈ ਹੋਵੇ।
ਉਸ ਦੇ ਸਭ ਸਵਰਗਦੂਤ
ਜਿੰਨੇ ਵੀ ਉਹਦੇ ਸਵਰਗਦੂਤ ਨੇ, ਜਦੋਂ ਆਪਾਂ ਉਹਦੀ ਪ੍ਰਾਰਥਨਾ ਕਰਦੇ ਹਾਂ, ਉਹਦੀ ਆਰਾਧਨਾ ਕਰਦੇ ਹਾਂ, ਸਵਰਗਦੂਤ ਸਵਰਗ ਦੇ ਵਿੱਚ ਕੀ ਕਰਦੇ ਨੇ? ਵਡਿਆਈ ਕਰਦੇ ਨੇ, ਤਾਰੀਫ ਕਰਦੇ ਨੇ।
ਉਸ ਦੀ ਵਡਿਆਈ ਕਰੋ।
ਉਹਦੀ ਵਡਿਆਈ ਕਰੋ।
ਉਸ ਦੀ ਸੈਨਾ, ਉਸ ਦੀ ਸਭ ਸੈਨਾ ਹੋ
ਉਹਦੀ ਜਿੰਨੀ ਵੀ ਸੈਨਾ, ਜਿੰਨੇ ਵੀ ਆਪਾਂ ਉਹਦੇ ਲੋਕ ਆ, ਕੀ ਕਰੋ? ਉਹਦੀ ਕੀ ਕਰੋ? ਵਡਿਆਈ ਕਰੋ, ਉਹਦੀ ਆਰਾਧਨਾ ਕਰੋ, ਉਹਦੀ ਪ੍ਰਸ਼ੰਸਾ ਕਰੋ,
ਵਡਿਆਈ ਕਰੋ। ਉਸ ਦੀ ਵਡਿਆਈ ਕਰੋ।
ਉਹਦੀ ਵਡਿਆਈ ਕਰੋ।
ਸੂਰਜ ਤੇ ਚੰਨ ਉਸ ਦੀ ਵਡਿਆਈ ਕਰੋ।
ਸੂਰਜ ਵੀ ਉਹਦੀ ਕੀ ਕਰਦੇ ਨੇ? ਕੀ ਕਹਿੰਦਾ ਸੂਰ ਪ੍ਰਭੂ ਯਿਸੂ ਮਸੀਹ ਦਾ ਵਚਨ ਕਹਿ ਰਿਹਾ, ਕਹਿੰਦਾ ਸੂਰਜ ਵੀ ਉਹਦੀ ਕੀ ਕਰਦੇ ਨੇ? ਵਡਿਆਈ ਤੇ ਤਾਰੀਫ ਕਰਦੇ ਨੇ।
ਸਭ ਚਮਕਦੇ ਸਿਤਾਰੋ ਉਸ ਦੀ ਵਡਿਆਈ ਕਰੋ।
ਜਿੰਨੇ ਵੀ ਤਾਰੇ ਨੇ ਉਹ ਵੀ ਉਹਦੀ ਵਡਿਆਈ ਕਰਦੇ ਨੇ। ਆਕਾਸ਼ ਦੇ ਵਿੱਚ ਜਿੰਨੇ ਵੀ ਤਾਰੇ ਪ੍ਰਭੂ ਯਿਸੂ ਮਸੀਹ ਨੇ ਠਹਿਰਾਏ ਨੇ, ਉਹ ਵੀ ਉਹਦੀ ਕੀ ਕਰਦੇ ਨੇ? ਵਡਿਆਈ ਕਰਦੇ ਨੇ। ਰਾਤ ਨੂੰ ਉਹਦੀ ਕੀ ਕਰਦੇ ਨੇ? ਵਡਿਆਈ ਕਰਦੇ ਨੇ।
ਉੱਚੇ ਆਕਾਸ਼ਿਓ ਉਸ ਦੀ ਵਡਿਆਈ ਕਰੋ।
ਉੱਚਾ ਆਕਾਸ਼ ਵੀ ਕੀ ਕਰਦਾ? ਉਹਦੀ ਵਡਿਆਈ ਕਰਦਾ, ਤਾਰੀਫ ਕਰਦਾ ਉਹ ਖੁਦਾ ਦੀ।
ਆਕਾਸ਼ਾਂ ਉਤਲੇ ਪਾਣੀਓ ਉਸ ਦੀ ਵਡਿਆਈ ਕਰੋ।
ਆਕਾਸ਼ ਦੇ ਉਤਲਾ ਜਿਹੜਾ ਪਾਣੀ ਆ, ਉਹ ਵੀ ਉਹਦੀ ਕੀ ਕਰਦਾ? ਵਡਿਆਈ ਕਰਦਾਗਾ।
ਸਭ ਮਿਲ ਕੇ ਉਸ ਦੀ ਵਡਿਆਈ ਕਰਨਾ।
ਜਿੰਨੇ ਵੀ ਆਪਾਂ ਲੋਕ ਆ, ਕਹਿੰਦਾ ਸਾਰੇ ਮਿਲ ਕੇ ਉਹਦੀ ਕੀ ਕਰੋ? ਵਡਿਆਈ ਕਰੋ। ਜਿੰਨੇ ਵੀ ਧਰਤੀ ਦੇ ਉੱਤੇ ਲੋਕ ਨੇ, ਕੀ ਕਰਿਆ ਪ੍ਰਭੂ ਯਿਸੂ ਮਸੀਹ ਵਚਨ ਦੇ ਵਿੱਚ ਕਹਿੰਦਾ ਸਾਰੇ ਉਹਦੀ ਕੀ ਕਰੋ? ਵਡਿਆਈ ਕਰੋ, ਤਾਰੀਫ ਕਰੋ ਉਸ ਖੁਦਾਵੰਦ ਯਿਸੂ ਦੀ।
ਕਿਉਂਕਿ ਉਸ ਦੀ ਆਗਿਆ ਤੇ ਹੀ ਉਹ ਰਚੇ ਗਏ ਹਨ।
ਕਿਉਂਕਿ ਆਪਾਂ ਉਹਦੀ ਆਗਿਆ ਦੇ ਉੱਤੇ ਹੀ ਰਚੇ ਗਏ ਆਂਗੇ।
ਜਦੋਂ ਆਦਮ ਨੂੰ ਬਣਾਇਆ, ਪ੍ਰਭੂ ਯਿਸੂ ਮਸੀਹ ਨੇ ਆਪ- ਆਪਦੀ ਆਗਿਆ ਤੇ ਉਸ ਨੂੰ ਬਣਾਇਆ, ਆਦਮ ਨੂੰ, ਉਸ ਨੂੰ ਆਪਦੀ ਆਗਿਆ ਤੇ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਆਪਾਂ ਨੂੰ ਵੀ ਆਪਦੀ ਆਗਿਆ ਦੇ ਨਾਲ ਕੀ ਕਰਿਆ? ਰਚਿਆ ਹੋਇਆਗਾ। ਤਾਂ ਹੀ ਪ੍ਰਭੂ ਯਿਸੂ ਮਸੀਹ ਨੇ ਬਚਨ ਦੇ ਵਿੱਚ ਕਿਹਾ, ਕਹਿੰਦਾ ਤੁਸੀਂ ਮੇਰੀ ਵਡਿਆਈ ਕਰੋ, ਧਰਤੀ ਦੇ ਉੱਤੇ ਹੋ ਕੇ ਮੇਰੀ ਕੀ ਕਰੋ? ਕਹਿੰਦਾ ਵਡਿਆਈ ਕਰੋ, ਮੇਰੇ ਨਾਂ ਨੂੰ ਕਹਿੰਦਾ ਫੈਲਾਓ, ਤੁਸੀਂ ਵਡਿਆਈ ਕਰੋ, ਉਹਦੀ ਤਾਰੀਫ ਕਰੋ, ਕਹਿੰਦਾ ਸਾਰੇ ਮਿਲ ਕੇ। Hallelujah, hallelujah, hallelujah. ਧੰਨਵਾਦ ਯੀਸ਼ੂ।
ਧੰਨਵਾਦ ਕਰਦੇ ਹਾਂ ਖੁਦਾ।
ਪ੍ਰਭੂ ਯੀਸ਼ੂ ਰਾਜਾ, ਇਸ ਬਚਨ ਦੇ ਜਾਰੀ ਪਿਤਾ ਪਰਮੇਸ਼ਰ, ਇਸ ਬਚਨ ਦੇ ਜ਼ਰੀਏ ਮੇਰੇ ਖੁਦਾ ਹੋਰ ਰੂਹਾਂ ਬਚਾਈਆਂ ਜਾਣ ਮੇਰੇ ਖੁਦਾ ਬਾਪ ਯੀਸ਼ੂ ਰਾਜਾ ਪਿਤਾ ਪਰਮੇਸ਼ਵਰ।
ਮਹਾਨ
ਉਹ ਖੁਦਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ।
ਮਦਦ ਕਰੀ ਖੁਦਾ, ਤੇਰਾ ਧੰਨਵਾਦ।
ਅੱਜ ਦੀ ਆਰਾਧਨਾ ਨੂੰ ਤੇਰੇ ਹੱਥਾਂ ਦੇ ਦਿੰਦੇ ਹਾਂ ਪ੍ਰਭੂ। ਆਰਾਧਨਾ ਪਿਤਾ ਪਰਮੇਸ਼ਰ ਤੇਰੀ ਓਰ ਤੋਂ ਹੋ ਜਾਵੇ ਮੇਰੇ ਖੁਦਾ ਬੰਦ ਯੀਸ਼ੂ ਰਾਜਾ।
ਧੰਨਵਾਦ ਕਰਦੇ ਹਾਂ।
ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਖੁਦਾ, ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ, ਤੇਰਾ ਧੰਨਵਾਦ ਕਰਦੇ ਹਾਂ। ਇਸ ਸ਼ਬਦਾਂ ਦੇ ਵਿੱਚ ਤੇਰੀ ਦਇਆ ਨੂੰ ਮੰਗਦੇ ਹਾਂ ਪ੍ਰਭੂ, ਤੇਰੀ ਆਰਾਧਨਾ ਮੰਗਦੇ ਹਾਂ ਖੁਦਾ ਯੀਸ਼ੂ ਰਾਜਾ, ਆਰਾਧਨਾ ਮੰਗਦੇ ਹਾਂ ਪਿਤਾ ਪਰਮੇਸ਼ਰ। ਜਿੰਨੇ ਵੀ ਅਸੀਂ ਭਜਨ ਗਾਈਏ, ਗੀਤ ਗਾਈਏ ਪ੍ਰਭੂ, ਤੇਰੀ ਓਰ ਤੋਂ ਹੋ ਜਾਣ ਮੇਰੇ ਖੁਦਾ ਬਾਪ ਯੀਸ਼ੂ ਰਾਜਾ।
ਖੁਦਾਵੰਦ ਧੰਨਵਾਦ।
ਧੰਨਵਾਦ। ਮਹਿਮਾ ਦੇ ਨਾਲ ਮਿਲ ਕੇ ਪ੍ਰਭੂ ਯੀਸ਼ੂ ਰਾਜਾ ਅਸੀਂ ਤੇਰੀ ਆਰਾਧਨਾ ਕਰੀਏ, ਆਰਾਧਨਾ ਕਰੀਏ ਪ੍ਰਭੂ ਯੀਸ਼ੂ ਰਾਜਾ। Hallelujah, hallelujah, hallelujah. ਪ੍ਰਭੂ ਯੀਸ਼ੂ ਰਾਜਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ। ਹੁਣ ਅਸੀਂ ਆਰਾਧਨਾ ਕਰਨ ਜਾ ਰਹੇ ਹਾਂ ਮੇਰੇ ਖੁਦਾ, ਸਵਰਗਦੂਤ ਪ੍ਰਭੂ ਯੀਸ਼ੂ ਰਾਜਾ ਸਾਡੀ ਆਰਾਧਨਾ ਦੇ ਉੱਤੇ ਵਡਿਆਈ ਕਰਨ ਪ੍ਰਭੂ ਯੀਸ਼ੂ ਰਾਜਾ। ਆਮੇਨ, ਆਮੇਨ।
ਆਮੀਨ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਬੇਆਸਾਂ ਦੀ ਆਸ ਹੈ, ਬੇਆਸਾਂ ਦੀ ਆਸ ਹੈ, ਨਿਰਬਲਾਂ ਦਾ ਜ਼ੋਰ ਹੈ, ਨਿਰਬਲਾਂ ਦਾ ਜ਼ੋਰ ਹੈ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਠੋਕਰਾਂ ਦੇ ਵਿੱਚ ਮੇਰੀ ਬਾਂਹ ਫੜ ਤੁਰਦਾ, ਠੋਕਰਾਂ ਦੇ ਵਿੱਚ ਮੇਰੀ ਬਾਂਹ ਫੜ ਤੁਰਦਾ। ਤੇਰੇ ਆਸਰੇ ਨਾਲ ਮੇਰਾ ਦਿਲ ਨਹੀਂ ਓ ਚੁਰਦਾ, ਤੇਰੇ ਆਸਰੇ ਨਾਲ ਮੇਰਾ ਦਿਲ ਚੂਰਦਾ।
ਨਹੀਂ ਓ
ਇੱਕ ਇੱਕ ਕਰਕੇ ਉਹ ਕੱਢੀ ਜਾਂਦਾ ਮੇਰੇ ਚੋਂ,
ਇੱਕ ਇੱਕ
ਕਰਕੇ ਉਹ ਕੱਢੀ ਜਾਂਦਾ ਮੇਰੇ ਚੋਂ ਕਮੀਆਂ ਜੋ ਮੇਰੀਆਂ, ਕਮੀਆਂ ਜੋ ਮੇਰੀਆਂ, ਕਮੀਆਂ ਜੋ ਮੇਰੀਆਂ।
ਕਮੀਆਂ ਜੋ ਮੇਰੀਆਂ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਤੇਰਾ ਵਚਨ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ।
ਮੇਰੇ
ਵੱਧ ਕੇ ਚਟਾਨ ਨਾਲੋਂ ਕਰੇ ਮਜ਼ਬੂਤ, ਵੱਧ ਕੇ ਚਟਾਨ ਕਰੇ ਮਜ਼ਬੂਤ।
ਨਾਲੋਂ
ਸਦਾ ਲਈ ਅਟਲ ਹੈ ਪੱਕਾ ਸਬੂਤ, ਸਦਾ ਲਈ ਅਟਲ ਹੈ ਪੱਕਾ ਸਬੂਤ। ਬਲ ਦੇ ਕੇ ਉਸ ਨੂੰ ਖੜਾ ਕਰ ਦਿੰਦਾ ਏ, ਕੇ ਉਸ ਨੂੰ ਉਹ ਖੜਾ ਕਰ ਦਿੰਦਾ ਏ।
ਬਲ ਦੇ ਕੇ
ਜਿਹੜਾ ਢਾਹ ਕੇ ਬਹਿ ਜੇ ਢੇਰੀਆਂ, ਢਾਹ ਕੇ ਬਹਿ ਜੇ ਢੇਰੀਆਂ, ਢਾਹ ਕੇ ਬਹਿ ਜੇ ਢੇਰੀਆਂ, ਢਾਹ ਕੇ ਬਹਿ ਜੇ ਢੇਰੀਆਂ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਤੇਰਾ ਵਚਨ ਮੇਰੇ ਪਾਕ ਖੁਦਾ ਮੈਨੂੰ ਦਿੰਦਾ ਏ ਦਲੇਰੀਆਂ, ਦਿੰਦਾ ਏ ਦਲੇਰੀਆਂ। ਮੇਰੇ ਲਈ ਢਾਲ ਏ, ਮੇਰੇ ਲਈ ਤਲਵਾਰ ਏ, ਢਾਲ ਏ, ਮੇਰੇ ਲਈ ਤਲਵਾਰ ਏ।
ਮੇਰੇ ਲਈ
ਸਭ ਨਾਲੋਂ ਵਫਾਦਾਰ ਯਿਸੂ ਮੇਰਾ ਯਾਰ ਏ, ਸਭ ਨਾਲੋਂ ਵਫਾਦਾਰ ਯਿਸੂ ਮੇਰਾ ਯਾਰ ਏ। ਲੋੜ ਵੇਲੇ ਮੇਰੀ ਜ਼ਿੰਦਗੀ ਚ ਲੈ ਕੇ ਆਇਆ, ਲੋੜ ਵੇਲੇ ਮੇਰੀ ਜ਼ਿੰਦਗੀ ਚ ਲੈ ਕੇ ਆਇਆ। ਮਿਹਰਬਾਨੀਆਂ ਨੇ ਤੇਰੀਆਂ, ਮਿਹਰਬਾਨੀਆਂ ਨੇ ਤੇਰੀਆਂ, ਮਿਹਰਬਾਨੀਆਂ ਨੇ ਤੇਰੀਆਂ, ਮਿਹਰਬਾਨੀਆਂ ਨੇ ਤੇਰੀਆਂ। ਆਮੀਨ।
ਆਓ ਆਪਾਂ ਇੱਕ ਹੋਰ ਭਜਨ ਮਹਿਮਾ ਦੇ ਨਾਲ ਮਿਲ ਕੇ ਪ੍ਰਭੂ ਦੀ ਮਹਿਮਾ ਦੇ ਵਾਸਤੇ, ਉਹਦੀ ਵਡਿਆਈ ਦੇ ਵਾਸਤੇ ਇੱਕ ਹੋਰ ਭਜਨ ਗਾਵਾਂਗੇ।
ਹਾਲੇਲੂਇਆ।
Hallelujah, hallelujah.
ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ, ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਇਸ ਜੱਗ ਦੀਆਂ ਗੱਲਾਂ ਨੂੰ ਭੁਲਾ ਦੇ ਨਾਸਰੀ, ਇਸ ਜੱਗ ਦੀਆਂ ਗੱਲਾਂ ਨੂੰ ਭੁਲਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ, ਇਸ ਜੱਗ ਦੀਆਂ ਗੱਲਾਂ ਤੂੰ ਭੁਲਾ ਦੇ ਨਾਸਰੀ। ਤੇਰੀਆਂ ਇਹ ਗੱਲਾਂ ਮੈਨੂੰ ਦਿੰਦੀਆਂ ਨੇ ਜ਼ਿੰਦਗੀ,
ਤੇਰੀਆਂ ਇਹ ਗੱਲਾਂ ਮੈਨੂੰ ਦਿੰਦੀਆਂ ਨੇ ਜ਼ਿੰਦਗੀ।
ਤੇਰੀਆਂ ਇਹ ਗੱਲਾਂ ਮੇਰੇ ਰਾਹਾਂ ਦੀ ਏ ਰੋਸ਼ਨੀ।
ਤੇਰੀਆਂ ਇਹ ਗੱਲਾਂ ਮੇਰੇ
ਰਾਹਾਂ ਦੀ ਏ ਰੋਸ਼ਨੀ। ਇਹੋ ਗੱਲਾਂ ਮੇਰੇ ਦਿਲ 'ਚ ਵਸਾ ਦੇ ਨਾਸਰੀ। ਇਹੋ ਗੱਲਾਂ ਮੇਰੇ ਦਿਲ 'ਚ ਵਸਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਰੂਹ ਸੱਚਾਈ ਨਾਲ ਤੈਨੂੰ ਵਡਿਆਵਾਂ ਮੈਂ।
ਰੂਹ ਸੱਚਾਈ ਨਾਲ
ਤੈਨੂੰ ਵਡਿਆਵਾਂ ਮੈਂ। ਜਦੋਂ ਤੱਕ ਜ਼ਿੰਦਗੀ ਏ ਗੀਤ ਤੇਰੇ ਗਾਵਾਂ ਮੈਂ।
ਜਦੋਂ ਤੱਕ ਜ਼ਿੰਦਗੀ ਏ ਗੀਤ ਤੇਰੇ ਗਾਵਾਂ ਮੈਂ।
ਮਨ ਵਚਨਾਂ ਦੇ ਉੱਤੇ ਤੂੰ ਟਿਕਾ ਦੇ ਨਾਸਰੀ। ਮਨ ਵਚਨਾਂ ਦੇ ਉੱਤੇ ਤੂੰ ਟਿਕਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਆਪਣੀਆਂ ਗੱਲਾਂ ਮੇਰੇ ਮੂੰਹ ਵਿੱਚ ਪਾ ਦੇ ਤੂੰ।
ਆਪਣੀਆਂ ਗੱਲਾਂ ਮੇਰੇ
ਮੂੰਹ ਵਿੱਚ ਪਾ ਦੇ ਤੂੰ। ਮੂੰਹ ਵਿੱਚ ਪਾ ਕੇ ਮੈਨੂੰ ਬੋਲਣਾ ਸਿਖਾ ਦੇ ਤੂੰ। ਮੂੰਹ ਵਿੱਚ ਪਾ ਕੇ ਮੈਨੂੰ ਬੋਲਣਾ ਸਿਖਾ ਦੇ ਤੂੰ। ਇਹਨਾਂ ਅੱਖਾਂ ਨੂੰ ਵੀ ਦੇਖਣਾ ਸਿਖਾ ਦੇ ਨਾਸਰੀ। ਇਹਨਾਂ ਅੱਖਾਂ ਨੂੰ ਵੀ ਦੇਖਣਾ ਸਿਖਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ
ਤੂੰ ਸਿਖਾ ਦੇ ਨਾਸਰੀ। ਮੈਨੂੰ ਰੂਹ ਦੀਆਂ ਗੱਲਾਂ ਤੂੰ ਸਿਖਾ ਦੇ ਨਾਸਰੀ। ਹਾਲੇਲੂਇਆ। ਪ੍ਰਭੂ ਯੀਸ਼ੂ ਰਾਜਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਵਰ, ਅਸੀਂ ਤੇਰੀ ਵਡਿਆਈ ਤੇ ਤਾਰੀਫ ਕਰਦੇ ਹਾਂ ਖੁਦਾ। ਤੂੰ ਸਾਨੂੰ ਰੂਹ ਦੀਆਂ ਗੱਲਾਂ ਸਿਖਾਉਣ ਵਾਸਤੇ ਜਾ ਰਿਹਾ ਹੈ ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਯੀਸ਼ੂ ਰਾਜਾ ਪਿਤਾ ਪਰਮੇਸ਼ਵਰ। ਜਿਸ ਤਰ੍ਹਾਂ ਤੇਰੇ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਡਾ ਚਾਨਣਾ ਪ੍ਰਭੂ। ਹਾਂ ਖੁਦਾ, ਤੂੰ ਸਾਡਾ ਚਾਨਣਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਵਰ। ਮੈਂ ਪਿਤਾ ਪਰਮੇਸ਼ਵਰ ਤੁਹਾਨੂੰ ਬੁੱਧੀ ਤੇ ਗਿਆਨ ਦਿਆਂਗਾ। ਹਾਂ ਪ੍ਰਭੂ ਯੀਸ਼ੂ ਰਾਜਾ, ਅਸੀਂ ਤੇਰੇ ਤੋਂ ਬੁੱਧੀ ਤੇ ਗਿਆਨ ਮੰਗਦੇ ਹਾਂ ਖੁਦਾ ਯੀਸ਼ੂ ਰਾਜਾ ਪਿਤਾ ਪਰਮੇਸ਼ਵਰ। ਹਾਲੇਲੂਇਆ। ਪਿਤਾ ਪਰਮੇਸ਼ਵਰ, ਵਚਨ ਦੇ ਵਿੱਚ ਲਿਖਿਆ ਮੇਰੇ ਖੁਦਾ ਪਿਤਾ ਪਰਮੇਸ਼ਵਰ, ਖੁਦ ਪਿਤਾ ਪਰਮੇਸ਼ਵਰ ਤੇਰੇ ਚੇਲੇ ਸੀ ਪਿਤਾ ਪਰਮੇਸ਼ਵਰ, ਉਹਨਾਂ ਦੇ ਵਿੱਚੋਂ ਕੁਝ ਅਨਪੜ੍ਹ ਸੀ ਮੇਰੇ ਖੁਦਾ ਬਾਪ ਯੀਸ਼ੂ ਰਾਜਾ, ਤੇ ਨਾ ਤੈਂ ਪ੍ਰਭੂ ਯੀਸ਼ੂ ਰਾਜਾ ਉਹਨਾਂ ਦੇ ਉੱਤੇ ਆਪਦੀ ਬੁੱਧੀ ਨੂੰ ਬਖਸ਼ਿਆ ਪ੍ਰਭੂ, ਉਹਨਾਂ ਦੇ ਉੱਤੇ ਤੈਂ ਆਪਦੀ ਬੁੱਧੀ ਨੂੰ ਬਖਸ਼ ਦਿੱਤਾ ਪ੍ਰਭੂ ਯੀਸ਼ੂ ਪਿਤਾ ਪਰਮੇਸ਼ਵਰ। ਉਹ ਪਿਤਾ ਪਰਮੇਸ਼ਵਰ, ਤੈਂ ਉਹਨਾਂ ਨੂੰ ਗੁਪਤ ਭੇਤਾਂ ਦਾ ਪਿਤਾ ਪਰਮੇਸ਼ਵਰ ਬਲ ਦਿੱਤਾ ਮੇਰੇ ਖੁਦਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਖੁਦਾ।
ਉਸੇ ਤਰ੍ਹਾਂ ਮੇਰੇ ਖੁਦਾ ਤੂੰ ਸਾਡੇ ਉੱਤੇ ਵੀ ਦਇਆ ਕਰ ਪ੍ਰਭੂ ਯੀਸ਼ੂ ਰਾਜਾ, ਤੂੰ ਸਾਡੇ ਉੱਤੇ ਵੀ ਦਇਆ ਕਰ, ਸਾਨੂੰ ਬੁੱਧੀ ਤੇ ਗਿਆਨ ਦੇ ਮੇਰੇ ਖੁਦਾ ਬਾਪ ਯੀਸ਼ੂ ਰਾਜਾ। ਹਾਲੇਲੂਇਆ। ਓ ਯੀਸ਼ੂ ਰਾਜਾ, ਮੈਂ ਤੇਰਾ ਧੰਨਵਾਦ ਕਰਦਾ, ਓ ਖੁਦਾ ਤੇਰਾ ਧੰਨਵਾਦ ਕਰਦਾ, ਤੇਰੀ ਵਡਿਆਈ ਕਰਦਾ ਪ੍ਰਭੂ। Hallelujah, hallelujah, hallelujah.
Hallelujah.
Hallelujah. ਤੇਰੀ ਮਹਿਮਾ, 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 ਮਹਿਮਾ ਖੁਦਾ, ਤੇਰੀ ਮਹਿਮਾ ਯੀਸ਼ੂ ਰਾਜਾ, ਤੇਰੀ ਮਹਿਮਾ, ਤੇਰੀ ਵਡਿਆਈ, ਵਡਿਆਈ ਪ੍ਰਭੂ।
ਪਰਮੇਸ਼ਰ ਤੇਰੀ ਸੱਚੇ ਖੁਦਾਵੰਦ।
ਓ ਯੀਸ਼ੂ ਤੇਰੀ ਤਾਰੀਫ ਹੋਵੇ, ਯੀਸ਼ੂ ਤੇਰੀ ਤਾਰੀਫ ਹੋਵੇ, ਯੀਸ਼ੂ ਵਰਰੇ ਦੀ ਤਾਰੀਫ ਹੋਵੇ। ਹਾਲੇਲੂਇਆ। ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ। ਮਹਿਮਾ ਤੇਰੀ ਮਹਿਮਾ, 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 ਮਹਿਮਾ ਪ੍ਰਭੂ ਯੀਸ਼ੂ ਰਾਜਾ, ਅਸੀਂ ਤੇਰੀ ਆਗਿਆ ਦੇ ਵਿੱਚ ਰਹਿ ਸਕੀਏ ਪ੍ਰਭੂ ਯੀਸ਼ੂ ਰਾਜਾ। ਹਾਲੇਲੂਇਆ। ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਯੀਸ਼ੂ ਪਿਤਾ ਪਰਮੇਸ਼ਵਰ। ਹਾਲੇਲੂਇਆ। ਖੁਦਾ ਅਸੀਂ ਨੇ ਤੈਨੂੰ ਨਹੀਂ ਚੁਣਿਆ, ਪਰ ਪ੍ਰਭੂ ਯੀਸ਼ੂ ਰਾਜਾ ਤੈਂ ਸਾਨੂੰ ਚੁਣ ਲਿਆ ਏ ਮੇਰੇ ਖੁਦਾ ਯੀਸ਼ੂ ਰਾਜਾ। ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਮਹਿਮਾ ਕਰਦੇ ਹਾਂ, ਮਹਿਮਾ ਕਰਦੇ ਹਾਂ, ਮਹਿਮਾ ਕਰਦੇ ਹਾਂ ਪ੍ਰਭੂ। ਹਾਲੇਲੂਇਆ। ਪਵਿੱਤਰ ਆਤਮਾ, ਪਵਿੱਤਰ ਆਤਮਾ, ਪਵਿੱਤਰ ਆਤਮਾ, ਪਵਿੱਤਰ ਆਤਮਾ ਜੀ। ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਓ ਬਾਪ ਆਸਮਾਨੀ, ਬਾਪ ਆਸਮਾਨੀ, ਬਾਪ ਆਸਮਾਨੀ, ਬਾਪ ਆਸਮਾਨੀ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਮਹਿਮਾ ਦੇ ਨਾਲ ਰਲ ਕੇ ਮੇਰੇ ਖੁਦਾ ਬਾਪ ਯੀਸ਼ੂ ਰਾਜਾ ਸੀ ਪਿਤਾ ਪਰਮੇਸ਼ਵਰ ਤੇਰੀ ਵਡਿਆਈ ਕਰ ਰਹੇ ਹਾਂ, ਵਡਿਆਈ ਕਰ ਰਹੇ ਹਾਂ, ਤਾਰੀਫ ਕਰ ਰਹੇ ਹਾਂ, ਤਾਰੀਫ ਕਰ ਰਹੇ ਹਾਂ, ਤਾਰੀਫ ਕਰ ਰਹੇ ਹਾਂ। ਹਾਲੇਲੂਇਆ। ਤੇਰੀ ਬਲੇਸਿੰਗ, ਤੇਰੀ ਬਲੇਸਿੰਗ ਸਾਡੇ ਉੱਤੇ ਆ ਜਾਵੇ, ਤੇਰੀ ਬਲੇਸਿੰਗ ਸਾਡੇ ਉੱਤੇ ਆ ਜਾਵੇ ਓ ਮੇਰੇ ਜ਼ਿੰਦਾ ਪਰਮੇਸ਼ਵਰ। ਹਾਲੇਲੂਇਆ।
ਧੰਨਵਾਦ, ਧੰਨਵਾਦ, ਧੰਨਵਾਦ। ਹਾਲੇਲੂਇਆ।
ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਵਡਿਆਈ, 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 ਤਾਰੀਫ, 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 ਤਾਰੀਫ। Hallelujah, hallelujah, hallelujah. ਸਰਵ ਸ਼ਕਤੀਮਾਨ ਪਰਮੇਸ਼ਵਰ ਤੇਰਾ ਧੰਨ, ਅਸੀਂ ਦਿਲ ਤੋਂ ਖੁਦਾ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਯੀਸ਼ੂ ਰਾਜਾ, ਅਸੀਂ ਦਿਲ ਤੋਂ ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਵਡਿਆਈ ਕਰਦੇ ਹਾਂ, ਤਾਰੀਫ ਕਰਦੇ ਹਾਂ ਪ੍ਰਭੂ। Hallelujah, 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 hallelujah. ਪਰਮੇਸ਼ਵਰਾਂ ਦੇ ਪਰਮੇਸ਼ਵਰ ਤੇਰਾ ਧੰਨਵਾਦ, ਤੇਰੀ ਸਤੂਤੀ, ਤੇਰੀ ਸਤੂਤੀ, ਤੇਰੀ ਸਤੂਤੀ, ਤੇਰੀ ਆਰਾਧਨਾ, ਆਰਾਧਨਾ, ਆਰਾਧਨਾ ਪ੍ਰਭੂ।
ਧੰਨਵਾਦ ਹੈ ਮੇਰੇ
ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ, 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 ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਐ ਖੁਦਾ ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨਵਾਦ। ਓ ਖੁਦਾ ਤੇਰਾ ਧੰਨਵਾਦ, ਓ ਖੁਦਾ ਤੇਰਾ ਧੰਨਵਾਦ। Hallelujah, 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 hallelujah. ਧੰਨਵਾਦ ਯੀਸ਼ੂ। ਓ ਧੰਨਵਾਦ, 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 ਧੰਨਵਾਦ ਪਵਿੱਤਰ ਆਤਮਾ, ਧੰਨਵਾਦ ਪਵਿੱਤਰ ਆਤਮਾ ਜੀ, ਧੰਨਵਾਦ ਪਵਿੱਤਰ ਆਤਮਾ। ਓ ਯੀਸ਼ੂ ਸਾਨੂੰ ਬਲੈਸ ਕਰ, ਬਲੈਸ ਕਰ, ਬਲੈਸ ਕਰ, ਬਲੈਸ ਕਰ, ਬਲੈਸ ਕਰ ਪ੍ਰਭੂ।
ਧੰਨਵਾਦ, ਧੰਨਵਾਦ, ਧੰਨਵਾਦ।
Hallelujah, hallelujah, hallelujah. ਸਾਡਾ ਗਿੜਗੜਾਉਣਾ ਮੇਰੇ ਖੁਦਾ ਇੱਕ ਆਸ਼ੀਸ਼ ਦਾ ਕਾਰਨ ਬਣ ਜਾਵੇ ਪ੍ਰਭੂ।
ਯੀਸ਼ੂ ਰਾਜਾ, ਤੇਰੇ ਅੱਗੇ ਸਾਡਾ ਗਿੜਗੜਾਉਣਾ ਇੱਕ ਆਸੀਸ ਦਾ ਕਾਰਨ ਬਣ ਜਾਵੇ ਪ੍ਰਭੂ ਯੀਸ਼ੂ ਰਾਜਾ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਐ ਖੁਦਾ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਮਹਿਮਾ ਕਰਦੇ ਹਾਂ, ਮਹਿਮਾ ਕਰਦੇ ਹਾਂ। ਤੂੰ ਮਹਿਮਾ ਦੇ ਯੋਗ ਹੈ ਪ੍ਰਭੂ, ਤੂੰ ਮਹਿਮਾ ਦੇ ਯੋਗ ਆ, ਵਡਿਆਈ ਦੇ ਯੋਗ ਆ, ਤਾਰੀਫ ਦੇ ਯੋਗ ਆ ਪ੍ਰਭੂ ਯੀਸ਼ੂ ਰਾਜਾ। ਓ ਖੁਦਾ, ਤੇਰਾ ਧੰਨਵਾਦ। ਓ ਪ੍ਰਭੂ ਯੀਸ਼ੂ, ਤੇਰਾ ਧੰਨਵਾਦ। ਓ ਮੇਰੇ ਪ੍ਰਭੂ ਯੀਸ਼ੂ ਰਾਜਾ, ਤੇਰਾ ਧੰਨਵਾਦ। ਪ੍ਰਭੂ ਯੀਸ਼ੂ, ਤੇਰਾ ਧੰਨਵਾਦ। ਓ ਮੇਰੇ ਖੁਦਾ, ਤੇਰਾ ਧੰਨਵਾਦ। ਪ੍ਰਭੂ ਯੀਸ਼ੂ, ਤੇਰਾ ਧੰਨਵਾਦ। ਪਵਿੱਤਰ ਆਤਮਾ, ਤੁਹਾਡਾ ਧੰਨਵਾਦ। ਯੀਸ਼ੂ, ਤੁਹਾਡਾ ਧੰਨਵਾਦ, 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 ਧੰਨਵਾਦ। ਬਲੈਸ, ਬਲੈਸ, ਬਲੈਸ ਕਰ, ਬਲੈਸ ਕਰ, ਬਲੈਸ ਕਰ, ਆਪਦੇ ਲੋਕਾਂ ਨੂੰ ਬਲੈਸ ਕਰ ਪ੍ਰਭੂ, ਬਲੈਸ ਕਰ, ਬਲੈਸ ਕਰ ਪ੍ਰਭੂ ਯੀਸ਼ੂ ਰਾਜਾ। ਪਿਤਾ ਪਰਮੇਸ਼ਵਰ, ਤੇਰਾ ਧੰਨਵਾਦ। ਯੀਸ਼ੂ, ਤੇਰਾ ਧੰਨਵਾਦ। ਯੀਸ਼ੂ, ਤੇਰਾ ਧੰਨਵਾਦ। ਯੀਸ਼ੂ, ਤੇਰਾ ਧੰਨਵਾਦ। ਯੀਸ਼ੂ, ਤੇਰਾ ਧੰਨਵਾਦ।
ਯੈਸ ਖੁਦਾ।
ਪ੍ਰਭੂ ਯਿਸੂ ਰਾਜਾ, ਤੁਸੀਂ ਨੇ ਸਾਡੀ ਪ੍ਰਾਰਥਨਾ ਨੂੰ ਸੁਣ ਲਿਆ ਅਤੇ ਕਬੂਲ ਕਰ ਲਿਆ। ਇਹ ਪ੍ਰਾਰਥਨਾ ਪ੍ਰਭੂ ਯਿਸੂ ਦੇ ਮਿੱਠੇ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ, ਸੁਣੋ ਤੇ ਗ੍ਰਹਿਣ ਕਰੋ, ਆਮੇਨ। ਸਾਰੇ ਹੀ ਭੈਣ ਭਾਈਆਂ ਨੂੰ ਜੈ ਮਸੀਹ ਦੀ। ਇਸੇ ਤਰ੍ਹਾਂ ਅਸੀਂ ਰੋਜ਼ ਪ੍ਰਾਰਥਨਾ ਕਰਿਆ ਕਰਾਂਗੇ। ਤੁਹਾਡੇ ਵਾਸਤੇ ਵੀ ਇਸੇ ਤਰ੍ਹਾਂ ਅਸੀਂ ਰੋਜ਼ ਪ੍ਰਾਰਥਨਾ ਕਰਿਆ ਕਰਾਂਗੇ। ਸਾਡੇ ਨਾਲ ਜੁੜ ਕੇ ਤੁਸੀਂ ਹਰ ਰੋਜ਼ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਿਆ ਕਰੋ ਕਿ ਅਸੀਂ ਹੋਰ ਪ੍ਰਭੂ ਦੇ ਵਿੱਚ ਵਧਦੇ ਜਾਈਏ, ਉਹਦੇ ਨਾਂ ਨੂੰ ਹੋਰ ਵਡਿਆਈਏ ਪ੍ਰਭੂ ਯਿਸੂ ਮਸੀਹ ਦੇ ਨੂੰ। ਹਾਲੇਲੂਇਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਕਿ ਅਸ- ਅੱਗੇ ਵੀ ਅਸੀਂ ਇਸੇ ਤਰ੍ਹਾਂ ਵੀਡੀਓ ਬਣਾਈਏ, ਤੁਹਾਡੇ ਵਿੱਚ ਪਹੁੰਚਾਈਏ ਇਹਨਾਂ ਵੀਡੀਓ ਨੂੰ। ਸਾਡੇ ਵੱਲੋਂ ਤੁਹਾਨੂੰ।